ਔਰ ਸਮਰਾਲਾ ਦੇ ਲੋਕਾਂ ਦੇ ਰੂਬਰੂ ਹੋਣ ਦਾ ਵੀ ਮੌਕਾ ਮਿਲਿਆ ਹੈ, ਕਿਉਂਕਿ ਪੰਜਾਬ ਦੇ ਵਿੱਚ ਜੋ ਸਰਕਾਰਾਂ ਰਹੀਆਂ ਨੇ, ਚਾਹੇ congress ਦੀ ਰਹੀ ਹੈ, ਚਾਹੇ ਆਮ ਆਦਮੀ ਪਾਰਟੀ ਦੀ ਸਰਕਾਰ ਰਹੀ ਹੈ, ਉਹਨਾਂ ਨੂੰ ਲੋਕਾਂ ਨੂੰ ਬੜੇ ਬੜੇ ਸਜਬਾਗ ਦਿਖਾ ਦਿੱਤੇ, ਬੜੀਆਂ ਬੜੀਆਂ ਗੱਲਾਂ ਕੀਤੀਆਂ ਨੇ, ਪਰੰਤੂ ਲੋਕਾਂ ਦਾ, ਪੰਜਾਬ ਦੇ ਲੋਕਾਂ ਦਾ ਸ਼ੋਸ਼ਣ, ਭ੍ਰਸ਼ਟਾਚਾਰ ਉਹਨਾਂ ਸਰਕਾਰਾਂ ਨੇ ਕੀਤਾ ਹੈ। ਔਰ ਮੋਦੀ ਜੀ ਲਗਾਤਾਰ ਜਿਸ ਪ੍ਰਕਾਰ ਸੇ ਦੇਸ਼ ਕੋ ਆਗੇ बढ़ाने ਦਾ ਕੰਮ ਕਰ ਰਹੇ ਨੇ ਔਰ ਮੋਦੀ ਜੀ ਗਰੀਬ ਵਿਅਕਤੀ ਲਈ ਯੋਜਨਾ ਉਹ ਦਿੱਲੀ ਸੇ ਚਲਾਉਂਦੇ ਆ, ਉਸ ਯੋਜਨਾ ਦਾ ਵੀ ਲਾਭ ਇੱਥੇ ਨਹੀਂ ਲੋਕਾਂ ਨੂੰ ਮਿਲ ਰਿਹਾ ਸੀ। ਸਾਡੇ ਹਰਿਆਣਾ ਦੇ ਵਿੱਚ ਦੇਖ ਰਹੇ ਹਾਂ ਕਿ ਆਦਰਨੀय मोदी जी के नेतृत्व में हम महिलाओं को 2100 ਰੁਪਏ ਮਹੀਨਾ ਦੇਣ ਦਾ ਕੰਮ ਕਰ ਰਹੇ ਨੇ। ਜਿਹੜੇ ਪਰਿਵਾਰਾਂ ਦੀ ਇਨਕਮ 1,80,000 ਰੁਪਏ ਤੇ ਕਮ ਹੈ, ਉਹਨਾਂ ਪਰਿਵਾਰਾਂ ਨੂੰ ਅਸੀਂ 500 ਰੁਪਏ ਦਾ ਗੈਸ ਦਾ ਸਿਲੰਡਰ ਉਹਨਾਂ ਦੀ ਰਸੋਈ ਦੇ ਵਿੱਚ ਪਹੁੰਚਾਉਣ ਦਾ ਕੰਮ ਸਾਡੀ ਸਰਕਾਰ ਕਰ ਰਹੀ ਹੈ। ਹਮ ਮੇਰੇ ਕਿਸਾਨ ਦੀ ਅਗਰ ਫਸਲ ਦਾ ਖਰਾਬਾ हुआ है तो हमने 15,500 ਕਰੋੜ ਰੁਪਇਆ ਕਿਸਾਨ ਕੇ ਖਰਾਬੇ ਦਾ ਉਸਦੇ ਖਾਤੇ ਵਿੱਚ ਪਹੁੰਚਾਉਣ ਦਾ ਕੰਮ ਕੀਤਾ ਹੈ। ਮੈਂ ਮਾਨ ਸਾਹਿਬ ਦੀ ਸਰਕਾਰ ਨੂੰ ਔਰ congress ਕੀ ਸਰਕਾਰ ਪਿੱਛੇ ਰਹੀ ਹੈ, ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਹੈ ਕਿ ਤੁਸੀਂ ਕਿਸਾਨ ਦੇ, ਮੇਰੇ ਪੰਜਾਬ ਦੇ ਕਿਸਾਨ ਦਾ ਖਰਾਬਾ ਪ੍ਰਾਕ੍ਰਿਤਿਕ ਆਪਦਾ ਦੇ ਨਾਲ ਹੋਇਆ ਹੋਗਾ ਸੀ, ਤੁਸੀਂ ਕਿੰਨਾ ਪੈਸਾ ਉਹਨਾਂ ਦੇ ਖਾਤੇ ਵਿੱਚ ਉਹਨਾਂ ਨੂੰ ਦੇਣ ਦਾ ਕੰਮ ਕੀਤਾ ਹੈ, ਤਾਂ ਉਹ ਦੱਸਣ ਦਾ ਕੰਮ ਕरें। ਪੰਜਾਬ ਦਾ ਕਿਸਾਨ ਜਾਣਨਾ ਚਾਹੁੰਦਾ ਹੈ। ਸਾਡੀ ਸਰਕਾਰ ਹਰਿਆਣਾ ਦੇ ਵਿੱਚ ਕਿਸਾਨ ਦੀ ਪੂਰੀ ਦੀ ਪੂਰੀ ਫਸਲ MSP ਪਰ ਖਰੀਦਣ ਦਾ ਕੰਮ ਕਰ ਰਹੀ ਹੈ। ਮੈਂ congress ਔਰ ਆਮ ਆਦਮੀ ਸਰਕਾਰ ਨੂੰ ਪੁੱਛਣਾ ਚਾਹੁੰਦਾ, ਤੁਸੀਂ ਕਿਸਾਨਾਂ ਦੇ ਨਾਂ ਤੇ ਰਾਜਨੀਤੀ ਤਾਂ ਕਰਦੇ ਹੋ, ਪਰ ਉਹਨਾਂ ਦੇ ਵੈਲਫੇਅਰ ਦੇ ਲਈ, ਉਹਨਾਂ ਦੀ ਸੁਵਿਧਾ ਲਈ ਤੁਸੀਂ ਕੀ ਕਦਮ ਉਠਾਤੇ ਨੇ, ਉਹ ਦੱਸਣ ਦਾ ਕੰਮ ਕਰੋ, ਕਿਉਂਕਿ ਕਿਸਾਨਾਂ ਨੂੰ ਜੋ MSP ਕੋ यहाँ ਦਾ ਕਿਸਾਨ ਦੀ ਫਸਲ ਜੋ ਖਰਾਬਾ ਹੋਤੀ ਹੈ, ਉਹਦਾ ਵੀ ਪੂਰਾ ਖਰਾਬੇ ਦਾ ਵੀ ਮੁਆਵਜ਼ਾ ਨਹੀਂ ਦਿੱਤਾ ਜਾਂਦਾ। ਔਰ ਸਾਡੀ ਸਰਕਾਰ ਨੇ ਕਿਸਾਨ ਦੀ ਅਗਰ ਫਸਲ ਦਾ ਖਰਾਬਾ ਹੁਆ, 15,500 ਕਰੋੜ ਰੁਪਇਆ ਕਿਸਾਨਾਂ ਨੂੰ ਦੇਣ ਦਾ ਕੰਮ ਕੀਤਾ ਹੈ। ਪੰਜਾਬ ਦੇ ਵਿੱਚ ਚਾਹੇ congress ਦੀ ਸਰਕਾਰ ਰਹੀ ਹੈ, ਚਾਹੇ ਆਮ ਆਦਮੀ ਦੀ ਸਰਕਾਰ ਹੈ, ਇਹਨਾਂ ਨੇ ਕਿੰਨਾ ਪੈਸਾ ਮੇਰੇ ਕਿਸਾਨ ਪੰਜਾਬ ਦੇ ਫਸਲ ਦੇ ਖਰਾਬੇ ਦਾ ਪਹੁੰਚਾਉਣ ਦਾ ਕੰਮ ਕੀਤਾ ਹੈ, ਉਹ ਦੱਸਣ ਦਾ ਕੰਮ ਕरें, ਕਿਉਂਕਿ ਪੰਜਾਬ ਦਾ ਕਿਸਾਨ ਇਹ ਜਾਣਨਾ ਚਾਹੁੰਦਾ ਹੈ। ਤੁਸੀਂ ਬੜੇ ਬੜੇ ਚੁਟਕਲਿਆਂ ਦੇ ਵਿੱਚੋਂ ਗੱਲਾਂ ਕਰਕੇ ਪੰਜਾਬ ਦੇ ਕਿਸਾਨਾਂ ਦੀ ਵੋਟ ਲੈਣ ਦਾ ਕੰਮ ਕੀਤਾ ਹੈ, ਪਰੰਤੂ ਉਹਨਾਂ ਦੇ ਵੈਲਫੇਅਰ ਦੇ ਲਈ ਕੀ ਕੰਮ ਕੀਤਾ? ਅੱਜ 5 ਸਾਲ ਪੂਰੇ ਹੋ ਰਹੇ ਨੇ, ਪੰਜਵਾਂ ਸਾਲ ਇਹ ਚੱਲ ਪਿਆ ਸੀ, ਕਿ ਆਪ ਦੱਸਣ ਦਾ ਕੰਮ ਕरें ਕਿ ਕਿੰਨਾ ਪੈਸਾ ਤੁਸੀਂ ਉਹਨਾਂ ਦੇ ਵੈਲਫੇਅਰ ਦੇ ਲਈ ਦਿੱਤਾ ਹੈ। ਸਾਡੀ ਸਰਕਾਰ ਜੋ ਸਬਜ਼ੀ ਦਾ ਕਿਸਾਨ ਹੈ, ਆਲੂ ਦਾ ਕਿਸਾਨ ਹੈ ਜਾਂ ਅਨਯ ਸਬਜ਼ੀ ਦਾ ਕਿਸਾਨ ਹੈ, ਅਗਰ ਮੇਰੇ ਕਿਸਾਨ ਦੀ ਹਰਿਆਣਾ ਦੇ ਵਿੱਚ ਅਗਰ ਉਹਨੂੰ ਨੁਕਸਾਨ ਹੁੰਦਾ ਹੈ ਮੰਡੀ ਦੇ ਵਿੱਚ, ਉਸ ਦੀ ਫਸਲ ਆਲੂ ਦੀ ਸਸਤੇ ਦਾਮ ਦੇ ਵਿੱਚ ਜਾਂਦੀ ਹੈ, ਉਹਦਾ ਪੂਰਾ ਖਰਚਾ ਪੂਰਾ ਨਹੀਂ ਹੁੰਦਾ, ਤਾਂ ਉਹਦੀ ਭਰਪਾਈ ਵੀ ਕਰਨ ਦਾ ਕੰਮ ਸਾਡੀ ਸਰਕਾਰ ਕਰ ਰਹੀ ਹੈ। ਚਾਹੇ ਬਾਜਰੇ ਦਾ ਕਿਸਾਨ ਹੈ, ਬਾਜਰੇ ਦਾ ਕਿਸਾਨ ਉਹਦੀ ਅਗਰ ਰੇਟ ਮਾਰਕੀਟ ਦੇ ਵਿੱਚ ਕਮ ਮਿਲਦਾ ਹੈ ਤਾਂ ਉਹਦੀ ਵੀ ਭਰਪਾਈ ਕਰਨ ਦਾ ਕੰਮ ਸਾਡੀ ਸਰਕਾਰ ਕਰ ਰਹੀ ਹੈ। ਮੈਂਨੇ ਅਭੀ ਮੰਚ ਤੇ ਦੱਸਿਆ ਹੈ ਕਿ 1400 ਕਰੋੜ ਰੁਪਏ ਹਮਨੇ ਭਾਵਾਂਤਰ ਭਰਪਾਈ ਦੇ ਵਿੱਚ ਆਪਣੇ ਕਿਸਾਨ ਨੂੰ ਹਰਿਆਣਾ ਦੇ ਦੇਣ ਦਾ ਕੰਮ ਕੀਤਾ ਹੈ। ਯਹਾਂ ਦੇ ਕਿਸਾਨਾਂ ਨੂੰ ਕਿੰਨਾ ਪੈਸਾ ਦੇਣ ਦਾ ਕੰਮ ਕੀਤਾ ਹੈ, ਅੱਜ ਪੰਜਾਬ ਦਾ ਕਿਸਾਨ ਇਹ ਗੱਲ ਜਾਣਨਾ ਚਾਹੁੰਦਾ ਹੈ। ਤੁਸੀਂ ਗੱਲਾਂ ਇਹ ਕਰਦੇ ਰਹਿੰਦੇ ਹੈ। ਅਭੀ ਮਨਰੇਗਾ ਨੂੰ ਲੈ ਕਰਕੇ ਜਿਸ ਤਰੀਕੇ ਸੇ ਇਹਨਾਂ ਨੇ ਵਿਧਾਨ ਸਭਾ ਦੇ ਵਿੱਚ ਭੱਜ ਕੇ ਰੈਜੂਲੇਸ਼ਨ ਪਾਸ ਕਰ ਦਿੱਤਾ, ਇਸ ਤੇ ਆਪ ਕੋ ਮੈਂ ਮਾਨ ਸਾਹਿਬ ਔਰ congress ਕੋ ਇਹ ਕਹਿਣਾ ਚਾਹੁੰਦਾ ਹੈ ਕਿ ਤੁਹਾਡੀ ਰਾਜਨੀਤੀ ਨਹੀਂ ਚਮਕਣੀ, ਕਿਉਂਕਿ ਕਿੰਨਾ ਭ੍ਰਸ਼ਟਾਚਾਰ congress ਪਾਰਟੀ ਸਰਕਾਰ ਦੇ ਵਿੱਚ ਵੀ ਥਾ ਔਰ ਕਿੰਨਾ ਭ੍ਰਸ਼ਟਾਚਾਰ, उससे ਬੜਾ ਭ੍ਰਸ਼ਟਾਚਾਰ ਆਮ ਆਦਮੀ ਸਰਕਾਰ ਦੇ ਵਿੱਚ ਹੈ, ਆਪ ਦੇਖ ਰਹੇ ਹਨ। ਔਰ ਉਸ ਭ੍ਰਸ਼ਟਾਚਾਰ, ਉਹ ਸਾਰਾ ਪੈਸਾ ਜੋ ਸ਼ਰਮਿਕੋਂ ਦਾ ਪੈਸਾ ਹੈ, ਉਹ ਭ੍ਰਸ਼ਟਾਚਾਰ ਦੀ ਭੇਟ ਇਹਨਾਂ ਦੀ ਸਰਕਾਰਾਂ ਦੇ ਵਿੱਚ ਚੜ੍ਹਿਆ, ਉਹਨਾਂ ਨੂੰ ਪੈਸਾ ਨਹੀਂ ਮਿਲਿਆ। तो ਆਦਰਣੀय ਪ੍ਰਧਾਨ ਮੰਤਰੀ ਮੋਦੀ ਜੀ ਨੇ ਜੋ ਉਹਦਾ ਨਾਂ ਚੇਂਜ ਕੀਤਾ ਹੈ, ਜੀ ਰਾਮ ਜੀ, VB ਜੀ ਰਾਮ ਜੀ, ਵਿਕਸਿਤ ਭਾਰਤ ਜੀ ਰਾਮ ਜੀ, ਜੋ ਉਹਦਾ ਨਾਮ ਚੇਂਜ ਕੀਤਾ ਹੈ, ਉਹਦੇ ਮੇਰੇ ਸ਼ਰਮਿਕਾਂ ਨੂੰ ਔਰ ਮਜ਼ਬੂਤੀ ਮਿਲਣਗੀ, ਕਿਉਂਕਿ ਉਹਨਾਂ ਨੂੰ ਜੋ ਮਜ਼ਬੂਤੀ ਮਿਲਣਗੀ, ਉਹਨਾਂ ਦਾ ਪੈਸਾ ਵੀ ਸਿੱਧਾ ਉਹਨਾਂ ਦੇ ਖਾਤੇ ਵਿੱਚ ਜਾਊਗਾ। ਪਰੰਤੂ ਆਪਣੀ ਰਾਜਨੀਤੀ ਨੂੰ ਚਮਕਾਉਣ ਲਈ ਕਿਸ ਪ੍ਰਕਾਰ ਸੇ ਵਿਧਾਨ ਸਭਾ ਦੇ ਵਿੱਚ ਜਾ ਕੇ ਰੈਜੂਲੇਸ਼ਨ ਪਾਸ ਕੀਤਾ, ਇਹ ਨਹੀਂ ਵੇਖਿਆ ਕਿ ਮੇਰੇ ਪੰਜਾਬ ਦੇ ਵਿੱਚ ਇਸ ਮਨਰੇਗਾ ਦੇ ਵਿੱਚ ਕਿੰਨਾ ਘੋਟਾਲਾ ਹੋਇਆ ਸੀ, ਉਸ ਘੋਟਾਲੇ ਦੇ ਕਿੰਨਾ ਲੋਕਾਂ ਨੇ ਉਹ ਘੋਟਾਲਾ ਕੀਤਾ ਸੀ, ਉਹ ਕੌਣ ਲੋਕ ਸੀ, ਉਹਨਾਂ ਦੇ ਉੱਪਰ ਕਾਰਵਾਈ ਨਹੀਂ ਕੀਤੀ, ਕਿਉਂਕਿ ਉਹ ਸ਼ਰਮਿਕਾਂ ਦਾ ਪੈਸਾ ਸਿੱਧਾ ਸਿੱਧਾ ਇਹਨਾਂ ਦੀ ਜੇਬ ਦੇ ਵਿੱਚ ਗਿਆ ਸੀ। परंतु श्रमिक जो मेहनत करता है, पसीना बहाता है, वो ਅੱਜ ਇਹ ਦੇਖ ਰਿਹਾ ਹੈ ਕਿ ਮੇਰਾ ਪੈਸਾ ਮੁਝੇ ਮਿਲੂਗਾ, ਪਰੰਤੂ ਉਹਨਾਂ ਨੂੰ ਉਹ ਪੈਸਾ ਨਹੀਂ ਮਿਲ ਰਿਹਾ। ਉਹਦੇ ਵਿੱਚ ਬੜਾ ਭ੍ਰਸ਼ਟਾਚਾਰ ਹੋ ਗਿਆ। ਉਸ ਭ੍ਰਸ਼ਟਾਚਾਰ ਦੀ ਗੱਲ ਤਾਂ ਇਹਨਾਂ ਨੇ ਕੀਤੀ ਨਹੀਂ, ਰੈਜੂਲੇਸ਼ਨ ਪਾਸ ਕਰਨ ਦੀ ਗੱਲ ਕੀਤੀ ਹੈ। ਪਰੰਤੂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲੋਕ, ਚਾਹੇ ਮਹਿਲਾਏਂ ਨੇ, ਮਹਿਲਾਏਂ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਸਰਕਾਰ ਸਾਡੀ ਆਊਗੀ, ਹਮ 1100 ਰੁਪਏ ਦੇਣ ਦਾ ਕੰਮ ਕਰਾਂਗੇ, ਪਰੰਤੂ ਅੱਜ ਤੱਕ 4 ਸਾਲ ਸਰਕਾਰ ਦੇ ਬੀਤ ਗਏ ਨੇ, ਅੱਜ ਤੱਕ 1100 ਰੁਪਏ ਦੇਣ ਦਾ ਇਹਨਾਂ ਨੇ ਕੰਮ ਨਹੀਂ ਕੀਤਾ। ਸਾਡੀ ਸਰਕਾਰ ਨੇ ਪਹਿਲੇ ਹੀ ਸਾਲ ਦੇ ਵਿੱਚ 2100 ਰੁਪਏ ਦੇਣ ਦਾ ਕੰਮ ਸਾਡੀ ਸਰਕਾਰ ਨੇ ਕੀਤਾ ਹੈ। ਯਹਾਂ ਦੀ ਮਹਿਲਾਏਂ ਪੁੱਛਣਾ ਚਾਹੁੰਦੀ ਹੈ ਕਿ ਤੁਹਾਡੇ ਵਾਅਦੇ ਦਾ ਕੀ ਹੋਇਆ? ਇਹਨਾਂ ਦੇ ਵਾਅਦੇ ਤੋਂ ਵਾਅਦੇ ਹੀ ਰਹਿ ਗਏ ਨੇ। ਔਰ ਸਾਡੀ ਸਰਕਾਰ ਕਿਸਾਨਾਂ ਲਈ ਵੀ, ਮਜ਼ਦੂਰ ਲਈ ਵੀ ਔਰ ਯੁਵਾਓਂ ਲਈ ਵੀ, ਯੁਵਾਓਂ ਨੂੰ ਨਸ਼ੇ ਦੇ ਬਾਹਰ ਕਰਨ ਲਈ ਔਰ ਉਹਨਾਂ ਨੂੰ ਰੋਜ਼ਗਾਰ ਦੇਣ ਦਾ ਕੰਮ ਸਾਡੀ ਸਰਕਾਰ ਗਤੀ ਦੇ ਨਾਲ ਕਰ ਰਹੀ ਹੈ। ਪਰੰਤੂ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡੀ ਸਰਕਾਰ ਦੇ ਵਿੱਚ ਕਿੰਨੇ ਯੁਵਾ ਨੂੰ ਰੋਜ਼ਗਾਰ ਦਿੱਤਾ ਗਿਆ?
ਅੱਜ ਪੰਜਾਬ ਦਾ ਯੁਵਾ ਇਹ ਹਿਸਾਬ ਮੰਗ ਰਿਹਾ ਹੈ ਕਿ 4 ਸਾਲ ਹੋ ਗਏ ਨੇ, ਕਿੰਨੇ ਰੋਜ਼ਗਾਰ ਦਿੱਤੇ ਨੇ? ਤਾਂ ਗੱਲਾਂ ਸੇ ਤਾਂ ਗੱਲ ਨਹੀਂ ਬਣਨੀ, ਗੱਲ ਤਾਂ ਕੰਮ ਕਰਨ ਦੇ ਨਾਲ ਬਣਨੀ ਹੈ। ਤੁਸੀਂ ਗੱਲਾਂ ਮਾਰਦੇ ਆ ਔਰ ਗੱਲਾਂ ਮਾਰ ਕੇ ਲੋਕਾਂ ਦਾ ਪੇਟ ਭਰਨ ਦਾ ਕੰਮ ਕਰਦੇ ਆ। ਲੋਕਾਂ ਨੂੰ ਪੇਟ ਭਰਨ ਦੇ ਲਈ ਖਾਣੇ ਦੀ ਜ਼ਰੂਰਤ ਹੁੰਦੀ ਹੈ ਔਰ ਉਹਨਾਂ ਨੂੰ ਵਿਕਾਸ ਦੀ ਜ਼ਰੂਰਤ ਹੁੰਦੀ ਹੈ। ਤੁਸੀਂ ਇਹ ਦੱਸੇ ਕਿ ਹਮਨੇ ਪੰਜਾਬ ਦੇ ਲਈ ਇਹਨਾਂ 5 ਸਾਲਾਂ ਦੇ ਵਿੱਚ ਜਾਂ congress ਨੇ ਪਿੱਛੇ ਆਪਣੇ ਕਾਰਜਕਾਲ ਵਿੱਚ ਕਿਹੜੇ ਕਿਹੜੇ ਅੱਛੇ ਕੰਮ ਕੀਤੇ ਨੇ, ਉਹਨਾਂ ਨੂੰ ਗਿਣਾਉਣ ਦਾ ਕੰਮ ਕਰੇ।
ਪੰਜਾਬ ਦੇ ਵਿੱਚ ਜਿਹੜੀ 2027 ਚ BJP ਦੀ ਸਰਕਾਰ ਬਣ ਰਹੀ ਹੈ।
ਕੀ ਕੀ ਤਿਆਰੀਆਂ ਕੀਤੀਆਂ ਜੀ ਇਹਨੇ ਤੁਹਾਨੂੰ ਲੈ ਕੇ ਤੁਸੀਂ?
ਇਹਦੀ ਤਿਆਰੀਆਂ ਤਾਂ ਤੁਹਾਨੂੰ ਹੁਣ ਦੇਖੋ, BJP ਜਿਹੜੀ ਹੈ ਗਰਾਸ ਰੂਟ ਲੈਵਲ ਤੱਕ, ਬੂਥ ਲੈਵਲ ਤੱਕ ਵਰਕਿੰਗ ਸਟਾਰਟ ਕਰ ਚੁੱਕੀ ਹੈ ਤੇ ਉਹਦਾ ਹੰਗਾਰਾ ਤੁਸੀਂ ਸਮਰਾਲੇ ਦੇ ਵਿੱਚ, ਜਿਹਨੂੰ ਅਸੀਂ ਰੂਰਲ ਕੰਸਟੀਚੁਐਂਸੀ ਹੁਣ ਤੱਕ ਕਹਿੰਦੇ ਰਹੇ ਹਾਂ, ਇੱਥੇ ਤਾਂ ਪੁਰਾਣੇ ਜੇ ਗੱਲ ਕਰੀਏ ਇਤਿਹਾਸ ਦੀ, ਇੱਥੇ ਤਾਂ ਇਹ ਵੀ ਰਿਹਾ ਕਿ ਇੱਥੇ ਲੋਕਾਂ ਨੇ ਇਹ ਵੀ ਕਿਹਾ ਕਿ ਮੈਨੂੰ ਕੋਈ ਸਿਰ ਘਸਿਆ ਵੋਟ ਨਾ ਪਾ ਦਿਓ, ਤਾਂ ਵੀ ਪੰਥਕ ਸੀਟ ਮੰਨ ਕੇ ਇਲੈਕਸ਼ਨ ਜਿੱਤਿਆ ਲੋਕਾਂ ਨੇ। ਪਰ ਇੱਥੇ BJP ਨੂੰ ਇਲੈਕਸ਼ਨ 'ਚ ਦੋ ਬਲਾਕ ਸੰਮਤੀ ਦੀਆਂ ਸੀਟਾਂ ਜਿੱਤਣਾ ਆਪਣੇ ਆਪ 'ਚ ਇੱਕ ਬੜੀ ਮਿਸਾਲ ਹੈ ਪੰਜਾਬ 'ਚ ਕਿ BJP ਜਿਹੜੀ ਆ ਉਹਦੀ ਵਰਕਿੰਗ ਨੂੰ ਇਸੇ ਚੀਜ਼ ਤੋਂ ਪਤਾ ਲੱਗਦਾ ਕਿ ਜ਼ਮੀਨੀ ਪੱਧਰ ਤੇ ਸਟਾਰਟ ਹੋ ਚੁੱਕੀ।
ਜੇ ਦੇਖਿਆ ਜਾਵੇ ਪੰਜਾਬ ਦੇ ਵਿੱਚ ਜਿਹੜੀ ਸੈਂਟਰ ਦੀਆਂ ਸਕੀਮਾਂ ਨੇ, ਉਹ ਕਿੱਦਾਂ ਤੁਸੀਂ ਘਰ ਤੱਕ ਪਹੁੰਚਾ ਰਹੇ ਹੋ?
ਦੇਖੋ, ਵੈਸੇ ਤਾਂ ਇਹ ਡਿਊਟੀ ਜਿਹੜੀ ਗਵਰਨਮੈਂਟ ਹੁੰਦੀ ਉਹਦੀ ਬਣਦੀ ਹੈ, ਪਰ ਮੈਨੂੰ ਲੱਗਦਾ ਜਦੋਂ ਗਵਰਨਮੈਂਟ ਇਸ ਚੀਜ਼ ਤੇ ਆ ਜਾਵੇ ਕਿ ਮੈਂ ਜੀ ਕਿਸੇ ਦੂਜੀ ਸਰਕਾਰ ਦਾ ਕੋਈ ਸਕੀਮ ਲਾਗੂ ਨਹੀਂ ਕਰਨੀ, ਇਹ ਉਹਦਾ ਜਿਹੜਾ ਘਟੀਆਪਣ ਦੀ ਇੱਕ ਨਿਸ਼ਾਨੀ ਹੈ, ਕਿਉਂਕਿ ਅਸੀਂ ਲੋਕਾਂ ਖਾਤਰ ਸਰਕਾਰ ਬਣਦੀ ਹੈ। ਜਿਹੜੀਆਂ ਘਰ ਘਰ ਸਕੀਮਾਂ ਪਹੁੰਚਾਉਣ ਦੀ ਗੱਲ ਹੈ, ਹੁਣ ਤੁਸੀਂ ਪਿਛਲੇ ਦਿਨ ਹੀ ਦੇਖਿਆ ਹੋਣਾ ਕਿ ਨੀਸ਼ੂ ਸ਼ਰਮਾ ਜੀ ਨੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਕੰਨਾਂ ਦੀਆਂ ਮਸ਼ੀਨਾਂ, ਟਰਾਈਸਾਈਕਲ ਤੇ ਬੈਲਟਾਂ ਤੇ ਲਾ ਕੇ ਬਹੁਤ ਸਾਰਾ ਸਮਾਨ ਵੰਡਿਆ, ਜਿਹਦੀ ਕੀਮਤ ਮੈਨੂੰ ਲੱਗਦਾ ਲਗਭਗ 20 ਲੱਖ ਦੇ ਕਰੀਬ ਦੀ ਰਾਸ਼ੀ ਦਾ ਸਮਾਨ ਪਿੰਡਾਂ 'ਚ ਵੰਡਿਆ। ਉਹ ਸਾਰਾ ਭਾਰਤ ਸਰਕਾਰ ਦੀ ਸਕੀਮ ਹੈ। ਐਦਾਂ ਭਾਰਤ ਸਰਕਾਰ ਦੀਆਂ ਇੰਨੀਆਂ ਸਕੀਮਾਂ ਜੇ ਪੰਜਾਬ 'ਚ ਲਾਗੂ ਹੋ ਜਾਣ ਤਾਂ ਬਹੁਤ ਸਾਰੀਆਂ ਜਿਹੜੀਆਂ ਸਾਡੇ ਪੇਂਡੂ ਭਰਾਵਾਂ ਦੀਆਂ, ਕਿਸਾਨਾਂ ਦੀਆਂ ਮੁਸ਼ਕਲਾਂ, ਉਹਦਾ ਹੱਲ ਹੋ ਸਕਦਾ।
ਛੱਡ ਦੋ ਯਾਰ।
ਐਮਸੀ ਇਲੈਕਸ਼ਨ ਦੇ ਜੀ 15 ਵਾਰਡ ਨੇ, 15 ਵਾਰਡਾਂ ਦੇ ਵਿੱਚ ਇਲੈਕਸ਼ਨ ਲੜਾਂਗੇ। ਤੇ ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਕਿ ਇਹਨਾਂ ਨੇ ਆਪਣੇ ਹੁਣ ਵਾਰਡ ਤੋੜ ਕੇ ਵਾਰਡਬੰਦੀ ਤੋੜੀ ਸੀ, ਤੁਹਾਨੂੰ ਪਤਾ ਲੱਗ ਜੂ ਕਿ ਵਾਰਡ ਜਿਹੜੇ ਨੇ ਗਵਰਨਮੈਂਟ ਨੇ ਵੱਲੋਂ ਆਰਡਰ ਹੋ ਗਏ ਕਿ ਪੁਰਾਣੇ ਵਾਰਡ ਮੁਤਾਬਕ ਹੀ ਇਲੈਕਸ਼ਨ ਹੋਣਾ, ਨਾ ਕਿ ਨਵੇਂ ਵਾਰਡ ਬੰਦੀ ਮੁਤਾਬਕ।
ਲੋਗੋ ਸਾਡਾ ਓ ਯਾਰ। ਹਾਂ, ਠੀਕ ਹੈ।
ਇਹ ਵੀ ਇੱਕ ਮੁੜ ਦੁਬਾਰਾ ਇੱਕ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਇੱਕ ਬਹੁਤ ਵੱਡੀ, ਜੇ ਮੈਂ ਕਹਾਂ ਤਾਂ ਬਹੁਤ ਵੱਡੀ ਗੱਲ ਹੈ।
ਜਿਹੜੀ ਵਾਰਡਬੰਦੀ ਹੁਣ ਹੋਈ ਆ, ਉਹਨੂੰ ਲੈ ਕੇ ਤੁਹਾਡੇ ਵੱਲੋਂ ਕੀ ਕੀਤਾ ਜਾਊਗਾ?
ਐਸੀ ਵਾਰਡਬੰਦੀ ਨੂੰ ਲੈ ਕੇ ਜੀ ਮਿਊਨਿਸਪੈਲਿਟੀ ਤੇ ਆਬਜੈਕਸ਼ਨ ਰੇਸ ਕੀਤੇ ਬਲਾਕ ਜ਼ਿਲ੍ਹਾ ADC development ਨੂੰ ਵੀ ਆਪਣੇ ਆਬਜੈਕਸ਼ਨ ਦੇ ਕੇ ਆਏ ਹਾਂ। ਪਰ ਕਿਉਂਕਿ ਇਕੱਲਾ ਸਮਰਾਲੇ 'ਚ ਨਹੀਂ, ਇਹ ਪਲੈਨਿੰਗ ਸਾਰੇ ਪੰਜਾਬ ਦੀ ਸੀ ਕਿ ਆਪਣੇ ਮਰਜ਼ੀ ਮੁਤਾਬਕ ਵਾਰਡਬੰਦੀ ਕਰ ਲਓ। ਜਿਵੇਂ ਤੁਸੀਂ ਪਿੱਛੇ ਦੇਖਿਆ ਕਿ ਲੋਕਾਂ ਦੀਆਂ ਆਪਾਂ ਪੇਪਰ ਰੱਦ ਕਰਾ ਦਿਓ, ਫਲਾਣਾ ਕਰ ਦਿਓ। ਪੋਲਿਟਿਕਸ ਦੇ ਵਿੱਚ ਜੇ ਮੈਦਾਨ 'ਚ ਜਾ ਕੇ ਬੰਦਾ ਘੁਲਣ ਜਾਂਦਾ ਹੈ, ਉਹ ਕਹੇ ਬਿਨਾਂ ਘੁਲੇ ਬਿਨਾਂ ਲੰਗੋਟ ਪਾਇਆ ਮੈਂ ਬੰਦੇ ਨੂੰ ਢਾਹ ਲਵਾਂ, ਇਹ ਕੋਈ ਵਧੀਆ ਕਾਰਗੁਜ਼ਾਰੀ ਨਹੀਂ ਹੁੰਦੀ। ਦੇਖੋ, ਸਪੋਰਟਸਮੈਨਸ਼ਿਪ ਇਕੱਲੀ ਗਰਾਊਂਡ 'ਚ ਨਹੀਂ, ਸਪੋਰਟਸਮੈਨਸ਼ਿਪ ਪੋਲਿਟਿਕਸ 'ਚ ਵੀ ਹੈ। ਜਿਹੜਾ ਜਿੱਤਦਾ ਹੋਵੇ, ਜਿਹੜਾ ਚੰਗਾ ਬੰਦਾ ਲੋਕ ਉਹਨੂੰ ਚੁਣ ਕੇ ਅੱਗੇ ਲਿਆਉਣ। ਜੇ BJP ਦੀ ਲੋਕਾਂ ਨੂੰ ਚੰਗਾ ਬੰਦਾ ਲੱਗੂਗਾ ਤਾਂ BJP ਦੇ MC ਬਣ ਜਾਣਗੇ। ਪਰ ਅੱਜ ਲੋਕ ਜਾਗ ਚੁੱਕੇ ਆ, ਲੋਕ ਚਾਹੁੰਦੇ ਨੇ ਕਿ ਕਹਿਣੀ ਤੇ ਕਰਨੀ 'ਚ ਫਰਕ ਨਹੀਂ ਹੋਣਾ ਚਾਹੀਦਾ। ਜਿਹੜੀ ਇੱਕੋ ਇੱਕ ਪਾਰਟੀ ਹੈ ਭਾਰਤੀ ਜਨਤਾ ਪਾਰਟੀ, ਜਿਹੜੀ ਕਹਿਣੀ ਤੇ ਕਰਨੀ 'ਚ ਫਰਕ ਨਹੀਂ, ਉਹੋ ਜਿਹੇ ਉਮੀਦਵਾਰਾਂ ਨੂੰ ਅਸੀਂ MC ਦੇ ਵਿੱਚ ਵੀ ਟਿਕਟਾਂ ਦੇਵਾਂਗੇ ਤਾਂ ਕਿ ਜਿਹੜਾ ਸਾਡੇ ਸਪੈਸ਼ਲੀ ਸਮਰਾਲੇ ਦੀ ਜੇ ਮੈਂ ਗੱਲ ਕਰਾਂ, ਉਹਦੀ ਨੁਹਾਰ ਬਦਲੀ ਜਾ ਸਕੇ ਤੇ ਲੋਕਾਂ ਨੂੰ ਲੱਗੇ ਕਿ MC ਕੀ ਕਰ ਸਕਦਾ।
ਕੀ ਨਾਮ ਜੀ?
ਮੇਰਾ ਨਾਮ ਮਨੋਜ ਤਿਵਾੜੀ ਜੀ।
ਤੁਹਾਡੇ ਸਾਹਿਬ, ਅੱਜ BJP ਦੀ ਰੈਲੀ ਹੋਈ ਹੈ, ਇਕੱਠ ਵੀ ਕਾਫੀ ਹੋਇਆ, ਕੀ ਕਹਿਣਾ ਚਾਹੁੰਦੇ?
ਦੇਖੋ, ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਅੱਜ ਸਾਡੇ ਯਸ਼ਸਵੀ ਚੀਫ ਮਿਨਿਸਟਰ ਹਰਿਆਣਾ ਮਾਨਨੀय ਨਾਇਬ ਸਿੰਘ ਸੈਣੀ ਜੀ ਸਮਰਾਲਾ ਪਹੁੰਚੇ ਨੇ। ਬਹੁਤ ਭਾਰੀ ਇਕੱਠ, ਭਾਰਤੀ ਜਨਤਾ ਪਾਰਟੀ ਦੇ ਵਰਕਰ ਸਾਹਿਬਾਨ, ਸਾਡੀਆਂ ਮਾਤਾਵਾਂ, ਭੈਣਾਂ ਔਰ ਜਿੰਨੇ ਵੀ ਸਾਡੇ ਸਾਥੀ BJP ਨੂੰ ਪਿਆਰ ਕਰਦੇ ਨੇ, ਨਿਸ਼ੂ ਸ਼ਰਮਾ ਜੀ ਨੂੰ ਪਿਆਰ ਕਰਦੇ ਨੇ, ਅੱਜ ਇੱਥੇ ਆ ਕੇ ਗਏ ਨੇ। ਸਾਨੂੰ ਬਹੁਤ ਬੜਾ ਹੰਗਾਰਾ ਮਿਲਿਆ ਜੀ।
ਦੇਖਿਆ ਜਾਵੇ ਤਾਂ ਰੈਲੀ ਦੇ ਵਿੱਚ ਮੇਨ ਮੁੱਦਾ ਜਿਹੜਾ ਜੀ ਰਾਮ ਜੀ ਨੂੰ ਲੈ ਕੇ ਹੋਇਆ ਵਾ ਤੇ ਤੁਸੀਂ ਵਰਕਰਾਂ ਨੇ ਵੀ ਅੱਜ ਇਕੱਠ ਕੀਤਾ, ਕੀ ਕਹਿਣਾ ਚਾਹੁੰਦੇ ਹੋ ਲੈ ਕੇ? ਕੋਈ ਵਿਰੋਧ ਬਹੁਤ ਦੱਬ ਕੇ ਹੋ ਰਿਹਾ ਪੰਜਾਬ ਵਿੱਚ।
ਨਹੀਂ, ਦੇਖੋ, ਅੱਜ ਸਾਰਾ ਕਲੈਰੀਫਿਕੇਸ਼ਨ ਦੇ ਗਏ ਨੇ CM ਸਾਹਿਬ, ਸਾਨੂੰ ਦੱਸ ਕੇ ਗਏ ਨੇ ਕਿ ਜੀ ਰਾਮ ਜੀ ਜੀ ਜੋ ਬਾਕੀ ਹੋਰ ਪਾਰਟੀਆਂ ਨੇ ਭ੍ਰਮਿਤ ਕਰ ਰਹੀਆਂ ਨੇ, ਲੇਕਿਨ ਮੋਦੀ ਸਾਹਿਬ ਜੀ ਦੇ ਨੇਤਰਤਵ ਦੇ ਵਿੱਚ ਜੋ ਇਹ ਜੀ ਰਾਮ ਜੀ ਬਿੱਲ ਆਇਆ ਹੈ, ਇਹ ਸਾਡੇ ਜਿੰਨੇ ਵੀ ਮਹਿਲਾਵਾਂ, ਸਾਡੀਆਂ ਮਾਤਾਵਾਂ ਨੇ, ਉਹਨਾਂ ਦੀ ਭਲਾਈ ਦੇ ਲਈ ਹੀ ਆਇਆ ਹੈ। ਇਹ ਤਾਂ ਹੁਣ ਇੱਕ ਬਾਕੀ ਪਾਰਟੀਆਂ ਆਪੋਜੀਸ਼ਨ ਇਸ ਨੂੰ ਭ੍ਰਮਿਤ ਕਰ ਰਹੀ ਹੈ, ਸਾਡੇ ਪੰਜਾਬ ਨੂੰ ਵੀ ਭ੍ਰਮਿਤ ਦੇ ਵਿੱਚ ਪਾਇਆ ਹੋਇਆ ਜੀ, ਲੇਕਿਨ ਇਹ ਬਿੱਲ ਬਹੁਤ ਵਧੀਆ ਆਇਆ ਹੈ ਜੀ।
ਇਸੇ ਸਮੇਂ ਅੱਜ ਤੋਂ 2 ਦਿਨ ਪਹਿਲਾਂ ਵੀ congress ਵੱਲੋਂ ਵੀ ਇੱਥੇ ਇੱਕ ਰੈਲੀ ਕੀਤੀ ਸੀ, ਜਿਹਦੇ ਮਨਰੇਗਾ ਵਰਕਰ ਪਹੁੰਚੇ ਨੇ ਤੇ ਮਨਰੇਗਾ ਵਰਕਰਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ, ਇਹਨਾਂ ਨੂੰ ਕਿਸ ਤਰ੍ਹਾਂ ਸੰਤੁਸ਼ਟ ਕੀਤਾ ਜਾਊਗਾ?
ਨਹੀਂ, ਦੇਖੋ, ਪਤਾ ਗੱਲ ਕੀ ਹੈ ਜੀ, ਜਦੋਂ ਤੱਕ ਆਪਾਂ ਬਰੀਫਲੀ ਦੱਸਦੇ ਨਹੀਂ ਹੈਗੇ ਉਦੋਂ ਤੱਕ ਪਤਾ ਨਹੀਂ ਚੱਲਦਾ। ਮੈਂ ਪਹਿਲਾਂ ਵੀ ਦੱਸਿਆ ਕਿ ਗੁੰਮਰਾਹ ਕਰਨਾ ਆਸਾਨ ਹੈ, ਲੇਕਿਨ ਉਸ ਨੂੰ ਕਲੀਅਰ ਕਰਨਾ ਥੋੜਾ ਜਿਹਾ ਔਖਾ ਹੋ ਜਾਂਦਾ ਹੈ। ਲੇਕਿਨ ਜੋ ਮੋਦੀ ਸਾਹਿਬ ਜੀ ਦੇ ਨੇਤਰਤਵ ਦੇ ਵਿੱਚ ਮੈਂ ਦੱਸਿਆ ਕਿ ਬਿੱਲ ਆਇਆ ਹੈ, ਉਸ ਦੇ ਵਿੱਚ ਕਲੀਅਰਲੀ ਦੱਸਿਆ ਗਿਆ ਹੈ ਕਿ ਜੋ ਇਹ ਜੀ ਰਾਮ ਜੀ ਬਿੱਲ ਹੈ, ਸਾਡੀਆਂ ਮਾਤਾਵਾਂ ਲਈ, ਭੈਣਾਂ ਲਈ ਇਹ ਬਿੱਲ ਬਹੁਤ ਹੀ ਵਧੀਆ ਬਿੱਲ ਆਇਆ ਜੀ।
ਜਿਵੇਂ ਕਿ ਅੱਜ ਸੈਣੀ ਸਾਹਿਬ ਪਹੁੰਚੇ ਨੇ, ਉਹਨਾਂ ਨੇ ਮੀਟਿੰਗ ਕੀਤੀ ਹੈ, ਕਿਹੜੇ ਮੁੱਦੇ ਨੇ ਜਿਹੜੇ ਪੰਜਾਬ ਦੇ ਮੇਨ ਜਿਹੜੇ ਤੁਸੀਂ ਹਰਿਆਣਾ ਦੀ ਤਰਫ ਚੱਲਣਾ ਚਾਹੁੰਦੇ?
ਦੇਖੋ ਪਰਮਿੰਦਰ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਹਰਿਆਣਾ ਬਹੁਤ ਹੀ ਤੇਜ਼ੀ ਦੇ ਨਾਲ ਵਿਕਾਸ ਵੱਲ ਵਧ ਰਿਹਾ ਹੈ ਔਰ ਉਸੇ ਹੀ ਮੁੱਦੇ ਨੂੰ ਅਸੀਂ ਪੰਜਾਬ ਦੇ ਵਿੱਚ ਵੀ ਅੱਜ ਸੈਣੀ ਸਾਹਿਬ ਦੱਸ ਕੇ ਗਏ ਨੇ ਕਿ ਉਸ ਮੁੱਦਿਆਂ ਨੂੰ ਲੈ ਕੇ ਹੀ ਪੰਜਾਬ ਦੇ ਵਿੱਚ ਅਸੀਂ ਆਪਣਾ ਭਾਰਤੀ ਜਨਤਾ ਪਾਰਟੀ ਪ੍ਰਚਾਰ ਕਰੇਗੀ ਔਰ 2027 ਦੇ ਵਿੱਚ ਹੀ ਜਿਸ ਤਰ੍ਹਾਂ ਕਿ ਕਿਸਾਨਾਂ ਦੇ ਬਾਰੇ ਦੱਸ ਕੇ ਗਏ ਨੇ, ਐਮਐਸਪੀ ਤੇ 24 ਫਸਲਾਂ ਤੇ ਆਪਾਂ ਨੂੰ ਐਮਐਸਪੀ ਮਿਲਦੀ ਹੈ, ਉਸੇ ਤਰ੍ਹਾਂ ਦੇ ਹੀ ਆਪਾਂ ਬਿੱਲ ਆਪਾਂ ਪੰਜਾਬ ਦੇ ਵਿੱਚ ਵੀ ਆਪਾਂ ਕਿਸਾਨਾਂ ਵੀਰਾਂ ਦੇ ਹਿੱਤਾਂ ਲਈ, ਮਜ਼ਦੂਰਾਂ ਦੇ ਲਈ, ਵਪਾਰੀਆਂ ਦੇ ਲਈ, ਉਹ ਸਾਰਾ ਕੁਝ ਆਪਾਂ ਪੰਜਾਬ ਦੇ ਵਿੱਚ ਵੀ ਦੱਸਾਂਗੇ, ਜਿਸ ਦੇ ਨਾਲ ਕਿ ਆਪਾਂ ਇਹ ਸੰਦੇਸ਼ ਲੈ ਕੇ ਪੰਜਾਬ ਦੇ ਵੋਟਰਾਂ ਕੋਲ ਜਾਵਾਂਗੇ ਔਰ ਜਿਸ ਤਰ੍ਹਾਂ ਹਰਿਆਣਾ ਤਰੱਕੀ ਕਰ ਰਿਹਾ, ਉਸੇ ਤਰ੍ਹਾਂ ਹੀ 2027 ਦੇ ਵਿੱਚ ਪੰਜਾਬ ਵੀ ਤਰੱਕੀ ਦੀ ਲੀਹ ਤੇ ਜਾਵੇਗਾ।